ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਕੱਲ੍ਹ ਪਰਸੋਂ ਘਟਨਾ ਹੋਈ ਹੈ, ਭਾਈ ਸੁਖਦੇਵ ਸਿੰਘ ਕਾਦੀਆਂ, ਜ਼ਿਲ੍ਹਾ ਤਰਨਤਾਰਨ ਤੋਂ ਆਬਜ਼ਰਵਰ ਦੀ ਸੇਵਾ ਨਿਭਾ ਰਿਹਾ ਸਾਡਾ ਵੀਰ। ਉਹ ਜਦੋਂ 6 ਤਰੀਕ ਦੀ ਰਾਤ ਤਕਰੀਬਨ 10, 10:30 ਵਜੇ ਦਫ਼ਤਰ ਦੇ ਵਿੱਚੋਂ ਤੁਰਦਾ ਵਾ ਤੇ ਅੰਮ੍ਰਿਤਸਰ ਜਦੋਂ ਪਹੁੰਚਿਆ ਤੇ ਰਸਤੇ ਦੇ ਵਿੱਚ ਉਹਨੂੰ ਇੱਕ ਪੁਲਿਸ ਧਾਰੀ ਵਰਦੀ ਦੇ ਕਿਸੇ ਬੰਦੇ ਨੇ ਰੋਕਿਆ ਹੱਥ ਦੇ ਕੇ, ਤੇ ਸੁਖਦੇਵ ਸਿੰਘ ਗੱਡੀ ਰੋਕ ਲੈਂਦਾ ਵਾ। ਗੱਡੀ ਰੋਕਣ ਤੋਂ ਬਾਅਦ ਸੁਖਦੇਵ ਸਿੰਘ ਗੱਡੀ ਦਾ ਸੀਸਾ ਡਾਊਨ ਕਰਦਾ ਤੇ ਉਹ ਜਿਹੜਾ ਬੰਦਾ ਵਾ, ਪਤਾ ਨਹੀਂ ਉਹਦੇ ਹੱਥ ਦੇ ਵਿੱਚ ਕੀ ਹੁੰਦਾ, ਸ਼ਾਇਦ ਪੈਟਰੋਲ ਬੰਬ ਹੋਊਗਾ ਜਾਂ ਕੋਈ ਹੋਰ ਬਲਾਸਟ ਕਰਨ ਵਾਲੀ ਚੀਜ਼ ਹੋਊਗੀ, ਉਹ ਗੱਡੀ ਦੇ ਵਿੱਚ ਸੁੱਟਦਾ ਵਾ ਤੇ ਉਸੇ ਵੇਲੇ ਉਹ ਸੁੱਟ ਕੇ ਤੇ ਉੱਥੋਂ ਆਪ ਨਿਕਲ ਗਿਆ ਤੇ ਉਹ ਚੀਜ਼ ਬਲਾਸਟ ਹੋ ਜਾਂਦੀ ਹੈ। ਤੇ ਜਿਹੜੀ ਗੱਡੀ ਉਹ ਸੜ ਕੇ ਬਿਲਕੁਲ ਸਵਾਹ ਹੋ ਚੁੱਕੀ ਹੈ ਤੇ ਤੁਰੰਤ ਸੁਖਦੇਵ ਸਿੰਘ ਕਾਦੀਆਂ ਗੱਡੀ ਦੇ ਵਿੱਚੋਂ ਬਾਰੀ ਖੋਲ੍ਹ ਕੇ ਆਪ ਬਾਹਰ ਨਿਕਲਦਾ ਪਿਛਲੀ ਬਾਰੀ ਥਾਣੀ, ਤੇ ਜਿਹੜੀ ਗੱਡੀ ਹੈ, ਗੱਡੀ ਥੋੜ੍ਹੇ ਸਮੇਂ ਦੇ ਵਿੱਚ ਹੀ ਸੜ ਕੇ ਸਵਾਹ ਹੋ ਗਈ, ਬਿਲਕੁਲ ਖਤਮ ਹੋ ਗਈ ਗੱਡੀ। ਤੇ ਗੱਲ ਸਾਨੂੰ ਸੋਚਣ ਤੇ ਮਜਬੂਰ ਕਰਦੀ ਹੈ। ਸੁਖਦੇਵ ਸਿੰਘ ਕਾਦੀਆਂ ਇਲੈਕਸ਼ਨ ਇੰਚਾਰਜ ਹੈ, ਇਲੈਕਸ਼ਨ ਇੰਚਾਰਜ। ਜਿੰਨੀ ਵੀ ਸਾਡੀ ਤਰਨਤਾਰਨ ਦੀ ਇਲੈਕਸ਼ਨ ਚੱਲ ਰਹੀ ਹੈ, ਉਹਦਾ ਇੰਚਾਰਜ ਹੈ ਸੁਖਦੇਵ ਸਿੰਘ ਕਾਦੀਆਂ। ਉਹਦੇ ਕੋਲ ਇੱਕ ਪਾਵਰ ਆ, ਕਿਤੇ ਵੀ ਸਾਈਨ ਕਰਨੇ ਆ ਇਲੈਕਸ਼ਨ ਦੇ ਵਿੱਚ ਜਾਂ ਕਿਤੇ ਵੀ ਕੋਈ ਕਾਗਜ਼ ਪੱਤਰ ਦੇਣਾ ਕਿਸੇ ਨੂੰ, ਕੋਈ ਥਾਣੇ ਕਚਹਿਰੀ ਕਿਤੇ ਵੀ ਜਾਣਾ ਵਾ, ਉਹ ਸਾਰੀ ਪਾਵਰ ਸੁਖਦੇਵ ਸਿੰਘ ਕਾਦੀਆਂ ਦੇ ਹੱਥ ਸੀ। ਸਾਰਾ ਸਿਸਟਮ ਇਲੈਕਸ਼ਨ ਨੂੰ ਕੰਟਰੋਲ ਕਰ ਰਿਹਾ ਸੀ, ਵਧੀਆ ਤਰੀਕੇ ਦੇ ਨਾਲ ਲੀਡ ਕਰ ਰਿਹਾ ਸੀ। ਪਿੰਡਾਂ ਦੇ ਵਿੱਚ ਮੀਟਿੰਗਾਂ ਕਰਾਉਣੀਆਂ, ਰੋਡ ਸ਼ੋਅ ਦੇ ਮੈਪ ਤਿਆਰ ਕਰਨੇ, ਰੋਡ ਸ਼ੋਅ ਅੱਜ ਕਿੱਥੋਂ ਕਿੱਥੇ ਜਾ ਰਿਹਾ, ਕੀ ਕਰਨਾ, ਮਨਦੀਪ ਸਿੰਘ ਨੇ ਕਿੱਥੇ ਜਾਣਾ, ਬਾਪੂ ਜੀ ਨੇ ਕਿੱਥੇ ਜਾਣਾ, ਸਾਰੀ ਇਸ ਤਰੀਕੇ ਦੇ ਨਾਲ ਸਾਡੀ ਤਿਆਰੀ ਇਹ ਵੀਰ ਬਹੁਤ ਵੱਡੇ ਪੱਧਰ ਤੇ ਕਰ ਰਿਹਾ ਸੀ। ਇਹ ਪੜ੍ਹਿਆ ਲਿਖਿਆ ਨੌਜਵਾਨ ਆ ਤੇ ਦਿੱਲੀ ਦੀ ਅੱਖ ਦੇ ਵਿੱਚ ਅੱਖ ਪਾ ਕੇ ਕਰਨ ਵਾਲਾ, ਅੱਖ ਦੇ ਵਿੱਚ ਅੱਖ ਪਾ ਕੇ ਗੱਲ ਕਰਨ ਵਾਲਾ ਨੌਜਵਾਨ ਹੈ। ਜਦੋਂ ਪਿਛਲੇ ਦਿਨੀਂ ਅਸੀਂ ਤਰਨਤਾਰਨ ਦੇ ਵਿੱਚ NSA ਰੱਦ ਕਰਨ ਵਾਸਤੇ ਇਹਨਾਂ ਨੂੰ ਮੰਗ ਪੱਤਰ ਦਿੱਤੇ DC ਸਾਹਿਬ ਨੂੰ ਜਾਂ SDM ਸਾਹਿਬ ਨੂੰ, ਉਦਣ ਵੀ ਸੁਖਦੇਵ ਸਿੰਘ ਕਾਦੀਆਂ ਨੇ ਵੱਡੇ ਵੱਡੇ ਅਫਸਰਾਂ ਦੇ ਸਾਹਮਣੇ, SDM ਦੇ ਸਾਹਮਣੇ ਅੱਖ 'ਚ ਅੱਖ ਪਾ ਕੇ ਗਿਆ ਸੀ ਵੀ ਅਸੀਂ ਕਿੱਥੇ ਜਾਈਏ, ਸਾਡੀ ਸੁਣਵਾਈ ਕਿੱਥੇ ਹੈ? ਜੇ ਥਾਣੇ ਕਚਹਿਰੀਆਂ ਸਾਡੀ ਸੁਣਵਾਈ ਨਹੀਂ ਕਰ ਰਹੀਆਂ ਤੇ ਅਸੀਂ ਕਿੱਥੇ ਜਾਈਏ? ਹੁਣ ਵੀ ਉਹ ਸਵਾਲ ਕਰ ਰਿਹਾ ਸੀ ਭਗਵੰਤ ਮਾਨ ਦੀ ਸਰਕਾਰ ਨੂੰ ਵੀ ਜਿਹਨੂੰ ਤੁਸੀਂ ਨਸ਼ਾ ਤਸਕਰ ਕਹਿੰਦੇ ਸੀ, ਉਹਨੂੰ ਤੁਸੀਂ ਸ਼ੀਟ ਦੇ ਦਿੱਤੀ। ਅੱਜ ਵੀ ਉਹ ਸਵਾਲ ਕਰ ਰਿਹਾ ਸੀ, ਤੁਸੀਂ ਸਾਡੇ ਨੌਜਵਾਨਾਂ ਤੇ NSA ਲਾਈ। ਅੱਜ ਵੀ ਉਹ ਸਵਾਲ ਕਰ ਰਿਹਾ ਸੀ ਵੀ ਨਸ਼ੇ ਦੇ ਨਾਲ ਆਏ ਦਿਨ ਨੌਜਵਾਨੀ ਮਰ ਰਹੀ ਹੈ। ਇਹ ਉਹਦੇ ਸਵਾਲ ਕਰਨਾ ਗੁਨਾਹ ਹੋ ਗਏ। ਉਹ ਨੌਜਵਾਨ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ। ਤੇਲ ਪਾ ਕੇ ਅੱਗ ਲਾ ਦੇਣੀ ਕੋਈ ਆਮ ਘਟਨਾ ਨਹੀਂ ਹੈ। ਆਪਣੀ ਵੱਲੋਂ ਉਹ ਅੱਗ ਲਾ ਕੇ ਗੱਡੀ ਦੇ ਵਿੱਚ ਬਲਾਸਟ ਕਰਕੇ ਸੁਖਦੇਵ ਸਿੰਘ ਕਾਦੀਆਂ ਨੂੰ ਮਾਰ ਕੇ ਸੁੱਟ ਗਏ ਆ। ਪਰ ਉਹਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ।
ਗੁਰੂ ਸਾਹਿਬ ਨੇ ਮਿਹਰ ਕੀਤੀ ਆ ਵੀ ਉਹਦੀ ਜਾਨ ਬਚ ਗਈ, ਅੱਧਾ ਸਰੀਰ ਸੜ ਗਿਆ, ਦਾੜ੍ਹਾ ਸੜ ਗਿਆ, ਲੱਤਾਂ ਸੜ ਗਈਆਂ, ਪੇਟ ਸੜ ਗਿਆ, ਲੱਕ ਸੜ ਗਿਆ, ਬਾਹਾਂ ਸੜ ਗਈਆਂ, ਸਰੀਰ ਦਾ ਕੋਈ ਇਦਾਂ ਦਾ ਅੰਗ ਨਹੀਂ ਜਿੱਥੇ ਅੱਗ ਨੇ ਮਾਰ ਨਹੀਂ ਪਈ। ਆਪਣੀ ਵੱਲੋਂ ਮਾਰ ਕੇ ਸੁੱਟ ਗਏ ਆ। ਪਰ ਮੈਂ ਇਹਨਾਂ ਸਰਕਾਰਾਂ ਨੂੰ ਦੱਸਣਾ ਚਾਹੁੰਦਾ, ਤੁਸੀਂ ਸਾਡੀ ਨੌਜਵਾਨੀ ਦੇ ਵਿੱਚ ਅਕਾਲੀ ਦਲ ਵਾਰਸ ਪੰਜਾਬ ਜਥੇਬੰਦੀ ਨੂੰ ਡਲਾਉਣਾ ਚਾਹੁੰਦੇ ਹੋ, ਝੁਕਾਉਣਾ ਚਾਹੁੰਦੇ ਹੋ, ਮਾਰਨਾ ਚਾਹੁੰਦੇ ਹੋ ਵੀ ਇਹਨਾਂ ਦੇ ਨੌਜਵਾਨਾਂ ਤੇ ਪਰਚੇ ਪਾਓ, ਅੱਗਾਂ ਲਾ ਕੇ ਗੱਡੀਆਂ ਸਾੜ ਦਿਓ, ਬੰਦੇ ਮਾਰ ਦਿਓ, ਇਹ ਸ਼ਾਇਦ ਕਿਤੇ ਡਰ ਜਾਣਗੇ। ਮੈਂ ਸਮੇਂ ਦੀ ਸਰਕਾਰ ਨੂੰ ਇਹ ਗੱਲ ਦੱਸ ਦੇਣੀ ਚਾਹੁੰਦਾ, ਅਸੀਂ ਕਲਗੀਧਰ ਪਿਤਾ ਦੇ ਸਿੰਘ ਆ, ਕਲਗੀਧਰ ਪਿਤਾ ਦੇ ਸਿੰਘ ਆ। ਅਸੀਂ ਇੱਥੋਂ ਨਾ ਭੱਜਾਂਗੇ, ਨਾ ਡਰਨ ਵਾਲੇ ਆ, ਮੂੰਹ ਤੋੜਵਾਂ ਜਵਾਬ ਦੇਵਾਂਗੇ ਇਲੈਕਸ਼ਨ ਦੇ ਵਿੱਚ। ਤਰਨਤਾਰਨ ਹਲਕੇ ਦਾ ਇੱਕ ਇੱਕ ਵੋਟਰ ਇਸ ਕੀਤੀ ਧੱਕੇਸ਼ਾਹੀ ਦਾ ਜਵਾਬ ਦੇਵੇਗਾ। ਤੁਸੀਂ ਕਾਂਗਰਸ ਨੂੰ ਕਹਿੰਦੇ ਹੋ ਦਿੱਲੀ ਦੇ ਵਿੱਚ ਅੱਗਾਂ ਲਾ ਕੇ ਸਾਡੇ ਨੌਜਵਾਨਾਂ ਨੂੰ ਸਾੜਿਆ, ਟਾਇਰ ਪਾ ਕੇ ਸਾਡੇ ਨੌਜਵਾਨਾਂ ਨੂੰ ਸਾੜਿਆ, ਤੇ ਅੱਜ ਭਗਵੰਤ ਮਾਨ ਦੀ ਸਰਕਾਰ ਨੂੰ ਅਸੀਂ ਸਵਾਲ ਕਰਦੇ ਹਾਂ, ਤੁਸੀਂ ਵੀ ਉਸੇ ਤਰੀਕੇ ਦੇ ਆ ਗਏ। ਤੁਸੀਂ ਨਵੰਬਰ ਮਹੀਨਾ ਸਾਨੂੰ ਫੇਰ ਚੇਤੇ ਕਰਾ ਦਿੱਤਾ, ਜਿਸ ਤਰ੍ਹਾਂ ਉਦੋਂ ਗਲਾਂ ਦੇ ਵਿੱਚ ਟਾਇਰ ਪਾ ਕੇ ਸਾਡੇ ਨੌਜਵਾਨਾਂ ਨੂੰ ਸਾੜਿਆ ਗਿਆ, ਲੂਹਿਆ ਗਿਆ, ਤੁਸੀਂ ਅੱਜ ਵੀ ਉਸੇ ਤਰ੍ਹਾਂ ਗੱਡੀਆਂ ਨੂੰ ਅੱਗਾਂ ਲਾ ਕੇ ਸਾਡੇ ਨੌਜਵਾਨਾਂ ਨੂੰ ਸਾੜ ਰਹੇ ਹੋ, ਸਾਡੇ ਨੌਜਵਾਨਾਂ ਨੂੰ ਲੂਹ ਰਹੇ ਹੋ। ਇਹਦੀ ਮਾਫੀ ਤੁਹਾਨੂੰ ਗੁਰੂ ਕਦੇ ਵੀ ਦਰਗਾਹ ਦੇ ਵਿੱਚ ਨਹੀਂ ਦੇਵੇਗਾ। ਅਸੀਂ ਸਰਕਾਰ ਨੂੰ, ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਜੇਕਰ ਅੱਗ ਲਾਉਣ ਵਾਲੇ ਦੋਸ਼ੀ ਅੱਜ ਸ਼ਾਮਾਂ ਤੱਕ ਨਹੀਂ ਫੜੇ ਜਾਂਦੇ ਤੇ ਅਸੀਂ ਜਥੇਬੰਦੀ ਵੱਲੋਂ ਐਲਾਨ ਕਰਦੇ ਹਾਂ, ਸੰਘਰਸ਼ ਹੋਰ ਵੀ ਤਿੱਖਾ ਕੀਤਾ ਜਾਊਗਾ, ਵੱਡੇ ਪੱਧਰ ਤੇ ਸੰਘਰਸ਼ ਉਲੀਕਿਆ ਜਾਊਗਾ। ਇਹ ਕੋਈ ਮਜ਼ਾਕ ਨਹੀਂ ਹੈ, ਇਹ ਕੋਈ ਮਜ਼ਾਕ ਨਹੀਂ ਹੈ। ਕਿਸੇ ਦੀ ਜਾਨ ਦੇ ਉੱਪਰ ਹਮਲਾ ਕਰਨਾ, ਕਿਸੇ ਨੂੰ ਮਾਰਨ ਦੀ ਕੋਸ਼ਿਸ਼ ਕਰਨੀ। ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ, ਉਹ ਸਮਝੋ ਕੁਝ। 2022 ਦੀ ਇਲੈਕਸ਼ਨ ਇਹਨਾਂ ਨੇ ਦੀਪ ਸਿੱਧੂ ਨੂੰ ਐਕਸੀਡੈਂਟ ਦਾ ਰੂਪ ਦੇ ਕੇ ਮਰਵਾ ਕੇ ਤਾਂ ਜਿੱਤੀ ਹੈ। ਅੱਜ ਵੀ ਇਹ 2025 ਦੇ ਵਿੱਚ ਸਾਡੇ ਨੌਜਵਾਨਾਂ ਨੂੰ ਮਾਰ ਕੇ, ਬੇਅੰਤਾ ਬੁੱਚੜ, ਦਿੱਲੀ ਦਾ ਲਾਲਾ ਸਾਡੇ ਨੌਜਵਾਨਾਂ ਨੂੰ ਮਾਰ ਕੇ ਇਲੈਕਸ਼ਨ ਜਿੱਤਣੀ ਚਾਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਕੱਲ ਪਰਸੋਂ ਘਟਨਾ ਹੋਈ ਹੈ, ਭਾਈ ਸੁਖਦੇਵ ਸਿੰਘ ਕਾਦੀਆਂ ਜ਼ਿਲ੍ਹਾ ਤਰਨਤਾਰਨ ਤੋਂ ਅਬਜ਼ਰਵਰ ਦੀ ਸੇਵਾ ਨਿਭਾ ਰਿਹਾ ਸਾਡਾ ਵੀਰ, ਉਹ ਜਦੋਂ 6 ਤਰੀਕ ਦੀ ਰਾਤ ਤਕਰੀਬਨ 10, 10:30 ਵਜੇ ਦਫ਼ਤਰ ਦੇ ਵਿੱਚੋਂ ਤੁਰਦਾ ਵਾ ਤੇ ਅੰਮ੍ਰਿਤਸਰ ਜਦੋਂ ਪਹੁੰਚਿਆ ਤੇ ਰਸਤੇ ਦੇ ਵਿੱਚ ਉਹਨੂੰ ਇੱਕ ਪੁਲਿਸ ਧਾਰੀ ਵਰਦੀ ਦੇ ਕਿਸੇ ਬੰਦੇ ਨੇ ਰੋਕਿਆ ਹੱਥ ਦੇ ਕੇ ਤੇ ਸੁਖਦੇਵ ਸਿੰਘ ਗੱਡੀ ਰੋਕ ਲੈਂਦਾ ਵਾ। ਗੱਡੀ ਰੋਕਣ ਤੋਂ ਬਾਅਦ ਸੁਖਦੇਵ ਸਿੰਘ ਗੱਡੀ ਦਾ ਸੀਸਾ ਡਾਊਨ ਕਰਦਾ ਤੇ ਉਹ ਜਿਹੜਾ ਬੰਦਾ ਵਾ, ਪਤਾ ਨਹੀਂ ਉਹਦੇ ਹੱਥ ਦੇ ਵਿੱਚ ਕੀ ਹੁੰਦਾ, ਸ਼ਾਇਦ ਪੈਟਰੋਲ ਬੰਬ ਹੋਊਗਾ ਜਾਂ ਕੋਈ ਹੋਰ ਬਲਾਸਟ ਕਰਨ ਵਾਲੀ ਚੀਜ਼ ਹੋਊਗੀ, ਉਹ ਗੱਡੀ ਦੇ ਵਿੱਚ ਸੁੱਟਦਾ ਵਾ ਤੇ ਉਸੇ ਵੇਲੇ ਉਹ ਸੁੱਟ ਕੇ ਤੇ ਉੱਥੋਂ ਆਪ ਨਿਕਲ ਗਿਆ ਤੇ ਉਹ ਚੀਜ਼ ਬਲਾਸਟ ਹੋ ਜਾਂਦੀ ਹੈ ਤੇ ਜਿਹੜੀ ਗੱਡੀ ਉਹ ਸੜ ਕੇ ਬਿਲਕੁਲ ਸਵਾਹ ਹੋ ਚੁੱਕੀ ਹੈ। ਤੇ ਤੁਰੰਤ ਸੁਖਦੇਵ ਸਿੰਘ ਕਾਦੀਆਂ ਗੱਡੀ ਦੇ ਵਿੱਚੋਂ ਬਾਰੀ ਖੋਲ ਕੇ ਆਪ ਬਾਹਰ ਨਿਕਲਦਾ ਪਿਛਲੀ ਬਾਰੀ ਥਾਣੀ, ਤੇ ਜਿਹੜੀ ਗੱਡੀ ਹੈ, ਗੱਡੀ ਥੋੜੇ ਸਮੇਂ ਦੇ ਵਿੱਚ ਹੀ ਸੜ ਕੇ ਸਵਾਹ ਹੋ ਗਈ, ਬਿਲਕੁਲ ਖਤਮ ਹੋ ਗਈ ਗੱਡੀ। ਤੇ ਗੱਲ ਸਾਨੂੰ ਸੋਚਣ ਤੇ ਮਜਬੂਰ ਕਰਦੀ ਹੈ। ਸੁਖਦੇਵ ਸਿੰਘ ਕਾਦੀਆਂ ਇਲੈਕਸ਼ਨ ਇੰਚਾਰਜ ਹੈ, ਇਲੈਕਸ਼ਨ ਇੰਚਾਰਜ। ਜਿੰਨੀ ਵੀ ਸਾਡੀ ਤਰਨਤਾਰਨ ਦੀ ਇਲੈਕਸ਼ਨ ਚੱਲ ਰਹੀ ਹੈ, ਉਹਦਾ ਇੰਚਾਰਜ ਹੈ ਸੁਖਦੇਵ ਸਿੰਘ ਕਾਦੀਆਂ। ਉਹਦੇ ਕੋਲ ਇੱਕ ਪਾਵਰ ਆ, ਕਿਤੇ ਵੀ ਸਾਈਨ ਕਰਨੇ ਆ ਇਲੈਕਸ਼ਨ ਦੇ ਵਿੱਚ ਜਾਂ ਕਿਤੇ ਵੀ ਕੋਈ ਕਾਗਜ਼ ਪੱਤਰ ਦੇਣਾ ਕਿਸੇ ਨੂੰ, ਕੋਈ ਥਾਣੇ ਕਚਹਿਰੀ ਕਿਤੇ ਵੀ ਜਾਣਾ ਵਾ, ਉਹ ਸਾਰੀ ਪਾਵਰ ਸੁਖਦੇਵ ਸਿੰਘ ਕਾਦੀਆਂ ਦੇ ਹੱਥ ਸੀ। ਸਾਰਾ ਸਿਸਟਮ ਇਲੈਕਸ਼ਨ ਨੂੰ ਕੰਟਰੋਲ ਕਰ ਰਿਹਾ ਸੀ, ਵਧੀਆ ਤਰੀਕੇ ਦੇ ਨਾਲ ਲੀਡ ਕਰ ਰਿਹਾ ਸੀ। ਪਿੰਡਾਂ ਦੇ ਵਿੱਚ ਮੀਟਿੰਗਾਂ ਕਰਾਉਣੀਆਂ, ਰੋਡ ਸ਼ੋਅ ਦੇ ਮੈਪ ਤਿਆਰ ਕਰਨੇ, ਰੋਡ ਸ਼ੋਅ ਅੱਜ ਕਿੱਥੋਂ ਕਿੱਥੇ ਜਾ ਰਿਹਾ, ਕੀ ਕਰਨਾ, ਮਨਦੀਪ ਸਿੰਘ ਨੇ ਕਿੱਥੇ ਜਾਣਾ, ਬਾਪੂ ਜੀ ਨੇ ਕਿੱਥੇ ਜਾਣਾ, ਸਾਰੀ ਇਸ ਤਰੀਕੇ ਦੇ ਨਾਲ ਸਾਡੀ ਤਿਆਰੀ ਇਹ ਵੀਰ ਬਹੁਤ ਵੱਡੇ ਪੱਧਰ ਤੇ ਕਰ ਰਿਹਾ ਸੀ। ਇਹ ਪੜ੍ਹਿਆ ਲਿਖਿਆ ਨੌਜਵਾਨ ਆ ਤੇ ਦਿੱਲੀ ਦੀ ਅੱਖ ਦੇ ਵਿੱਚ ਅੱਖ ਪਾ ਕੇ ਕਰਨ ਵਾਲਾ, ਅੱਖ ਦੇ ਵਿੱਚ ਅੱਖ ਪਾ ਕੇ ਗੱਲ ਕਰਨ ਵਾਲਾ ਨੌਜਵਾਨ ਹੈ। ਜਦੋਂ ਪਿਛਲੇ ਦਿਨੀ ਅਸੀਂ ਤਰਨਤਾਰਨ ਦੇ ਵਿੱਚ NSA ਰੱਦ ਕਰਨ ਵਾਸਤੇ ਇਹਨਾਂ ਨੂੰ ਮੰਗ ਪੱਤਰ ਦਿੱਤੇ DC ਸਾਹਿਬ ਨੂੰ ਜਾਂ SDM ਸਾਹਿਬ ਨੂੰ, ਉਦਣ ਵੀ ਸੁਖਦੇਵ ਸਿੰਘ ਕਾਦੀਆਂ ਨੇ ਵੱਡੇ ਵੱਡੇ ਅਫਸਰਾਂ ਦੇ ਸਾਹਮਣੇ, SDM ਦੇ ਸਾਹਮਣੇ ਅੱਖ 'ਚ ਅੱਖ ਪਾ ਕੇ ਗਿਆ ਸੀ ਵੀ ਅਸੀਂ ਕਿੱਥੇ ਜਾਈਏ, ਸਾਡੀ ਸੁਣਵਾਈ ਕਿੱਥੇ ਹੈ? ਜੇ ਥਾਣੇ ਕਚਹਿਰੀਆਂ ਸਾਡੀ ਸੁਣਵਾਈ ਨਹੀਂ ਕਰ ਰਹੀਆਂ ਤੇ ਅਸੀਂ ਕਿੱਥੇ ਜਾਈਏ? ਹੁਣ ਵੀ ਉਹ ਸਵਾਲ ਕਰ ਰਿਹਾ ਸੀ ਭਗਵੰਤ ਮਾਨ ਦੀ ਸਰਕਾਰ ਨੂੰ ਵੀ ਜਿਹਨੂੰ ਤੁਸੀਂ ਨਸ਼ਾ ਤਸਕਰ ਕਹਿੰਦੇ ਸੀ, ਉਹਨੂੰ ਤੁਸੀਂ ਸ਼ੀਟ ਦੇ ਦਿੱਤੀ। ਅੱਜ ਵੀ ਉਹ ਸਵਾਲ ਕਰ ਰਿਹਾ ਸੀ, ਤੁਸੀਂ ਸਾਡੇ ਨੌਜਵਾਨਾਂ ਤੇ NSA ਲਾਈ। ਅੱਜ ਵੀ ਉਹ ਸਵਾਲ ਕਰ ਰਿਹਾ ਸੀ ਵੀ ਨਸ਼ੇ ਦੇ ਨਾਲ ਆਏ ਦਿਨ ਨੌਜਵਾਨੀ ਮਰ ਰਹੀ ਹੈ। ਇਹ ਉਹਦੇ ਸਵਾਲ ਕਰਨਾ ਗੁਨਾਹ ਹੋ ਗਏ। ਉਹ ਨੌਜਵਾਨ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ। ਤੇਲ ਪਾ ਕੇ ਅੱਗ ਲਾ ਦੇਣੀ ਕੋਈ ਆਮ ਘਟਨਾ ਨਹੀਂ ਹੈ। ਆਪਣੀ ਵੱਲੋਂ ਉਹ ਅੱਗ ਲਾ ਕੇ ਗੱਡੀ ਦੇ ਵਿੱਚ ਬਲਾਸਟ ਕਰਕੇ ਸੁਖਦੇਵ ਸਿੰਘ ਕਾਦੀਆਂ ਨੂੰ ਮਾਰ ਕੇ ਸੁੱਟ ਗਏ ਆ। ਪਰ ਉਹਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਗੁਰੂ ਸਾਹਿਬ ਨੇ ਮਿਹਰ ਕੀਤੀ ਹੈ ਵੀ ਉਹਦੀ ਜਾਨ ਬਚ ਗਈ, ਅੱਧਾ ਸਰੀਰ ਸੜ ਗਿਆ, ਦਾੜ੍ਹਾ ਸੜ ਗਿਆ, ਲੱਤਾਂ ਸੜ ਗਈਆਂ, ਪੇਟ ਸੜ ਗਿਆ, ਲੱਕ ਸੜ ਗਿਆ, ਬਾਹਾਂ ਸੜ ਗਈਆਂ, ਸਰੀਰ ਦਾ ਕੋਈ ਇਦਾਂ ਦਾ ਅੰਗ ਨਹੀਂ ਜਿੱਥੇ ਅੱਗ ਨੇ ਮਾਰ ਨਹੀਂ ਪਈ। ਆਪਣੀ ਵੱਲੋਂ ਮਾਰ ਕੇ ਸੁੱਟ ਗਏ ਆ। ਪਰ ਮੈਂ ਇਹਨਾਂ ਸਰਕਾਰਾਂ ਨੂੰ ਦੱਸਣਾ ਚਾਹੁੰਦਾ, ਤੁਸੀਂ ਸਾਡੀ ਨੌਜਵਾਨੀ ਦੇ ਵਿੱਚ ਅਕਾਲੀ ਦਲ ਵਾਰਸ ਪੰਜਾਬ ਜਥੇਬੰਦੀ ਨੂੰ ਡਲਾਉਣਾ ਚਾਹੁੰਦੇ ਹੋ, ਝੁਕਾਉਣਾ ਚਾਹੁੰਦੇ ਹੋ, ਮਾਰਨਾ ਚਾਹੁੰਦੇ ਹੋ ਵੀ ਇਹਨਾਂ ਦੇ ਨੌਜਵਾਨਾਂ ਤੇ ਪਰਚੇ ਪਾਓ, ਅੱਗਾਂ ਲਾ ਕੇ ਗੱਡੀਆਂ ਸਾੜ ਦਿਓ, ਬੰਦੇ ਮਾਰ ਦਿਓ, ਇਹ ਸ਼ਾਇਦ ਕਿਤੇ ਡਰ ਜਾਣਗੇ। ਮੈਂ ਸਮੇਂ ਦੀ ਸਰਕਾਰ ਨੂੰ ਇਹ ਗੱਲ ਦੱਸ ਦੇਣੀ ਚਾਹੁੰਦਾ, ਅਸੀਂ ਕਲਗੀਧਰ ਪਿਤਾ ਦੇ ਸਿੰਘ ਆ, ਕਲਗੀਧਰ ਪਿਤਾ ਦੇ ਸਿੰਘ ਆ। ਅਸੀਂ ਇੱਥੋਂ ਨਾ ਭੱਜਾਂਗੇ, ਨਾ ਡਰਨ ਵਾਲੇ ਆ, ਮੂੰਹ ਤੋੜਵਾਂ ਜਵਾਬ ਦੇਵਾਂਗੇ ਇਲੈਕਸ਼ਨ ਦੇ ਵਿੱਚ। ਤਰਨਤਾਰਨ ਹਲਕੇ ਦਾ ਇੱਕ ਇੱਕ ਵੋਟਰ ਇਸ ਕੀਤੀ ਧੱਕੇਸ਼ਾਹੀ ਦਾ ਜਵਾਬ ਦੇਵੇਗਾ। ਤੁਸੀਂ ਕਾਂਗਰਸ ਨੂੰ ਕਹਿੰਦੇ ਹੋ ਦਿੱਲੀ ਦੇ ਵਿੱਚ ਅੱਗਾਂ ਲਾ ਕੇ ਸਾਡੇ ਨੌਜਵਾਨਾਂ ਨੂੰ ਸਾੜਿਆ, ਟਾਇਰ ਪਾ ਕੇ ਸਾਡੇ ਨੌਜਵਾਨਾਂ ਨੂੰ ਸਾੜਿਆ, ਤੇ ਅੱਜ ਭਗਵੰਤ ਮਾਨ ਦੀ ਸਰਕਾਰ ਨੂੰ ਅਸੀਂ ਸਵਾਲ ਕਰਦੇ ਹਾਂ, ਤੁਸੀਂ ਵੀ ਉਸੇ ਤਰੀਕੇ ਦੇ ਆ ਗਏ। ਤੁਸੀਂ ਨਵੰਬਰ ਮਹੀਨਾ ਸਾਨੂੰ ਫੇਰ ਚੇਤੇ ਕਰਾ ਦਿੱਤਾ, ਜਿਸ ਤਰ੍ਹਾਂ ਉਦੋਂ ਗਲਾਂ ਦੇ ਵਿੱਚ ਟਾਇਰ ਪਾ ਕੇ ਸਾਡੇ ਨੌਜਵਾਨਾਂ ਨੂੰ ਸਾੜਿਆ ਗਿਆ, ਲੂਹਿਆ ਗਿਆ, ਤੁਸੀਂ ਅੱਜ ਵੀ ਉਸੇ ਤਰ੍ਹਾਂ ਗੱਡੀਆਂ ਨੂੰ ਅੱਗਾਂ ਲਾ ਕੇ ਸਾਡੇ ਨੌਜਵਾਨਾਂ ਨੂੰ ਸਾੜ ਰਹੇ ਹੋ, ਸਾਡੇ ਨੌਜਵਾਨਾਂ ਨੂੰ ਲੂਹ ਰਹੇ ਹੋ। ਇਹਦੀ ਮਾਫੀ ਤੁਹਾਨੂੰ ਗੁਰੂ ਕਦੇ ਵੀ ਦਰਗਾਹ ਦੇ ਵਿੱਚ ਨਹੀਂ ਦੇਵੇਗਾ। ਅਸੀਂ ਸਰਕਾਰ ਨੂੰ, ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਜੇਕਰ ਅੱਗ ਲਾਉਣ ਵਾਲੇ ਦੋਸ਼ੀ ਅੱਜ ਸ਼ਾਮਾਂ ਤੱਕ ਨਹੀਂ ਫੜੇ ਜਾਂਦੇ ਤੇ ਅਸੀਂ ਜਥੇਬੰਦੀ ਵੱਲੋਂ ਐਲਾਨ ਕਰਦੇ ਹਾਂ, ਸੰਘਰਸ਼ ਹੋਰ ਵੀ ਤਿੱਖਾ ਕੀਤਾ ਜਾਊਗਾ, ਵੱਡੇ ਪੱਧਰ ਤੇ ਸੰਘਰਸ਼ ਉਲੀਕਿਆ ਜਾਊਗਾ। ਇਹ ਕੋਈ ਮਜ਼ਾਕ ਨਹੀਂ ਹੈ, ਇਹ ਕੋਈ ਮਜ਼ਾਕ ਨਹੀਂ ਹੈ। ਕਿਸੇ ਦੀ ਜਾਨ ਦੇ ਉੱਪਰ ਹਮਲਾ ਕਰਨਾ, ਕਿਸੇ ਨੂੰ ਮਾਰਨ ਦੀ ਕੋਸ਼ਿਸ਼ ਕਰਨੀ। ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ, ਉਹ ਸਮਝੋ ਕੁਝ। 2022 ਦੀ ਇਲੈਕਸ਼ਨ ਇਹਨਾਂ ਨੇ ਦੀਪ ਸਿੱਧੂ ਨੂੰ ਐਕਸੀਡੈਂਟ ਦਾ ਰੂਪ ਦੇ ਕੇ ਮਰਵਾ ਕੇ ਤਾਂ ਜਿੱਤੀ ਹੈ। ਅੱਜ ਵੀ ਇਹ 2025 ਦੇ ਵਿੱਚ ਸਾਡੇ ਨੌਜਵਾਨਾਂ ਨੂੰ ਮਾਰ ਕੇ, ਬੇਅੰਤਾ ਬੁੱਚੜ ਦਿੱਲੀ ਦਾ ਲਾਲਾ ਸਾਡੇ ਨੌਜਵਾਨਾਂ ਨੂੰ ਮਾਰ ਕੇ ਇਲੈਕਸ਼ਨ ਜਿੱਤਣੀ ਚਾਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਕੱਲ ਪਰਸੋਂ ਘਟਨਾ ਹੋਈ ਹੈ, ਭਾਈ ਸੁਖਦੇਵ ਸਿੰਘ ਕਾਦੀਆਂ ਜ਼ਿਲ੍ਹਾ ਤਰਨਤਾਰਨ ਤੋਂ ਅਬਜ਼ਰਵਰ ਦੀ ਸੇਵਾ ਨਿਭਾ ਰਿਹਾ ਸਾਡਾ ਵੀਰ, ਉਹ ਜਦੋਂ 6 ਤਰੀਕ ਦੀ ਰਾਤ ਤਕਰੀਬਨ 10, 10:30 ਵਜੇ ਦਫ਼ਤਰ ਦੇ ਵਿੱਚੋਂ ਤੁਰਦਾ ਵਾ ਤੇ ਅੰਮ੍ਰਿਤਸਰ ਜਦੋਂ ਪਹੁੰਚਿਆ ਤੇ ਰਸਤੇ ਦੇ ਵਿੱਚ ਉਹਨੂੰ ਇੱਕ ਪੁਲਿਸ ਧਾਰੀ ਵਰਦੀ ਦੇ ਕਿਸੇ ਬੰਦੇ ਨੇ ਰੋਕਿਆ ਹੱਥ ਦੇ ਕੇ, ਤੇ ਸੁਖਦੇਵ ਸਿੰਘ ਗੱਡੀ ਰੋਕ ਲੈਂਦਾ ਵਾ। ਗੱਡੀ ਰੋਕਣ ਤੋਂ ਬਾਅਦ ਸੁਖਦੇਵ ਸਿੰਘ ਗੱਡੀ ਦਾ ਸੀਸਾ ਡਾਊਨ ਕਰਦਾ ਤੇ ਉਹ ਜਿਹੜਾ ਬੰਦਾ ਵਾ, ਪਤਾ ਨਹੀਂ ਉਹਦੇ ਹੱਥ ਦੇ ਵਿੱਚ ਕੀ ਹੁੰਦਾ, ਸ਼ਾਇਦ ਪੈਟਰੋਲ ਬੰਬ ਹੋਊਗਾ ਜਾਂ ਕੋਈ ਹੋਰ ਬਲਾਸਟ ਕਰਨ ਵਾਲੀ ਚੀਜ਼ ਹੋਊਗੀ, ਉਹ ਗੱਡੀ ਦੇ ਵਿੱਚ ਸੁੱਟਦਾ ਵਾ ਤੇ ਉਸੇ ਵੇਲੇ ਉਹ ਸੁੱਟ ਕੇ ਤੇ ਉੱਥੋਂ ਆਪ ਨਿਕਲ ਗਿਆ ਤੇ ਉਹ ਚੀਜ਼ ਬਲਾਸਟ ਹੋ ਜਾਂਦੀ ਹੈ ਤੇ ਜਿਹੜੀ ਗੱਡੀ ਉਹ ਸੜ ਕੇ ਬਿਲਕੁਲ ਸਵਾਹ ਹੋ ਚੁੱਕੀ ਹੈ। ਤੇ ਤੁਰੰਤ ਸੁਖਦੇਵ ਸਿੰਘ ਕਾਦੀਆਂ ਗੱਡੀ ਦੇ ਵਿੱਚੋਂ ਬਾਰੀ ਖੋਲ ਕੇ ਆਪ ਬਾਹਰ ਨਿਕਲਦਾ ਪਿਛਲੀ ਬਾਰੀ ਥਾਣੀ ਤੇ ਜਿਹੜੀ ਗੱਡੀ ਹੈ, ਗੱਡੀ ਥੋੜੇ ਸਮੇਂ ਦੇ ਵਿੱਚ ਹੀ ਸੜ ਕੇ ਸਵਾਹ ਹੋ ਗਈ, ਬਿਲਕੁਲ ਖਤਮ ਹੋ ਗਈ ਗੱਡੀ। ਤੇ ਗੱਲ ਸਾਨੂੰ ਸੋਚਣ ਤੇ ਮਜਬੂਰ ਕਰਦੀ ਹੈ। ਸੁਖਦੇਵ ਸਿੰਘ ਕਾਦੀਆਂ ਇਲੈਕਸ਼ਨ ਇੰਚਾਰਜ ਹੈ, ਇਲੈਕਸ਼ਨ ਇੰਚਾਰਜ। ਜਿੰਨੀ ਵੀ ਸਾਡੀ ਤਰਨਤਾਰਨ ਦੀ ਇਲੈਕਸ਼ਨ ਚੱਲ ਰਹੀ ਹੈ, ਉਹਦਾ ਇੰਚਾਰਜ ਆ ਸੁਖਦੇਵ ਸਿੰਘ ਕਾਦੀਆਂ। ਉਹਦੇ ਕੋਲ ਇੱਕ ਪਾਵਰ ਆ, ਕਿਤੇ ਵੀ ਸਾਈਨ ਕਰਨੇ ਆ ਇਲੈਕਸ਼ਨ ਦੇ ਵਿੱਚ ਜਾਂ ਕਿਤੇ ਵੀ ਕੋਈ ਕਾਗਜ਼ ਪੱਤਰ ਦੇਣਾ ਕਿਸੇ ਨੂੰ, ਕੋਈ ਥਾਣੇ ਕਚਹਿਰੀ ਕਿਤੇ ਵੀ ਜਾਣਾ ਵਾ, ਉਹ ਸਾਰੀ ਪਾਵਰ ਸੁਖਦੇਵ ਸਿੰਘ ਕਾਦੀਆਂ ਦੇ ਹੱਥ ਸੀ। ਸਾਰਾ ਸਿਸਟਮ ਇਲੈਕਸ਼ਨ ਨੂੰ ਕੰਟਰੋਲ ਕਰ ਰਿਹਾ ਸੀ, ਵਧੀਆ ਤਰੀਕੇ ਦੇ ਨਾਲ ਲੀਡ ਕਰ ਰਿਹਾ ਸੀ। ਪਿੰਡਾਂ ਦੇ ਵਿੱਚ ਮੀਟਿੰਗਾਂ ਕਰਾਉਣੀਆਂ, ਰੋਡ ਸ਼ੋਅ ਦੇ ਮੈਪ ਤਿਆਰ ਕਰਨੇ, ਰੋਡ ਸ਼ੋਅ ਅੱਜ ਕਿੱਥੋਂ ਕਿੱਥੇ ਜਾ ਰਿਹਾ, ਕੀ ਕਰਨਾ, ਮਨਦੀਪ ਸਿੰਘ ਨੇ ਕਿੱਥੇ ਜਾਣਾ, ਬਾਪੂ ਜੀ ਨੇ ਕਿੱਥੇ ਜਾਣਾ, ਸਾਰੀ ਇਸ ਤਰੀਕੇ ਦੇ ਨਾਲ ਸਾਡੀ ਤਿਆਰੀ ਇਹ ਵੀਰ ਬਹੁਤ ਵੱਡੇ ਪੱਧਰ ਤੇ ਕਰ ਰਿਹਾ ਸੀ। ਇਹ ਪੜ੍ਹਿਆ ਲਿਖਿਆ ਨੌਜਵਾਨ ਆ ਤੇ ਦਿੱਲੀ ਦੀ ਅੱਖ ਦੇ ਵਿੱਚ ਅੱਖ ਪਾ ਕੇ ਕਰਨ ਵਾਲਾ, ਅੱਖ ਦੇ ਵਿੱਚ ਅੱਖ ਪਾ ਕੇ ਗੱਲ ਕਰਨ ਵਾਲਾ ਨੌਜਵਾਨ ਹੈ। ਜਦੋਂ ਪਿਛਲੇ ਦਿਨੀ ਅਸੀਂ ਤਰਨਤਾਰਨ ਦੇ ਵਿੱਚ NSA ਰੱਦ ਕਰਨ ਵਾਸਤੇ ਇਹਨਾਂ ਨੂੰ ਮੰਗ ਪੱਤਰ ਦਿੱਤੇ DC ਸਾਹਿਬ ਨੂੰ ਜਾਂ SDM ਸਾਹਿਬ ਨੂੰ, ਉਦਣ ਵੀ ਸੁਖਦੇਵ ਸਿੰਘ ਕਾਦੀਆਂ ਨੇ ਵੱਡੇ ਵੱਡੇ ਅਫਸਰਾਂ ਦੇ ਸਾਹਮਣੇ, SDM ਦੇ ਸਾਹਮਣੇ ਅੱਖ 'ਚ ਅੱਖ ਪਾ ਕੇ ਗਿਆ ਸੀ ਵੀ ਅਸੀਂ ਕਿੱਥੇ ਜਾਈਏ, ਸਾਡੀ ਸੁਣਵਾਈ ਕਿੱਥੇ ਹੈ? ਜੇ ਥਾਣੇ ਕਚਹਿਰੀਆਂ ਸਾਡੀ ਸੁਣਵਾਈ ਨਹੀਂ ਕਰ ਰਹੀਆਂ ਤੇ ਅਸੀਂ ਕਿੱਥੇ ਜਾਈਏ? ਹੁਣ ਵੀ ਉਹ ਸਵਾਲ ਕਰ ਰਿਹਾ ਸੀ ਭਗਵੰਤ ਮਾਨ ਦੀ ਸਰਕਾਰ ਨੂੰ ਵੀ ਜਿਹਨੂੰ ਤੁਸੀਂ ਨਸ਼ਾ ਤਸਕਰ ਕਹਿੰਦੇ ਸੀ, ਉਹਨੂੰ ਤੁਸੀਂ ਸ਼ੀਟ ਦੇ ਦਿੱਤੀ। ਅੱਜ ਵੀ ਉਹ ਸਵਾਲ ਕਰ ਰਿਹਾ ਸੀ, ਤੁਸੀਂ ਸਾਡੇ ਨੌਜਵਾਨਾਂ ਤੇ NSA ਲਾਈ। ਅੱਜ ਵੀ ਉਹ ਸਵਾਲ ਕਰ ਰਿਹਾ ਸੀ ਵੀ ਨਸ਼ੇ ਦੇ ਨਾਲ ਆਏ ਦਿਨ ਨੌਜਵਾਨੀ ਮਰ ਰਹੀ ਹੈ। ਇਹ ਉਹਦੇ ਸਵਾਲ ਕਰਨਾ ਗੁਨਾਹ ਹੋ ਗਏ। ਉਹ ਨੌਜਵਾਨ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ। ਤੇਲ ਪਾ ਕੇ ਅੱਗ ਲਾ ਦੇਣੀ ਕੋਈ ਆਮ ਘਟਨਾ ਨਹੀਂ ਹੈ। ਆਪਣੀ ਵੱਲੋਂ ਉਹ ਅੱਗ ਲਾ ਕੇ ਗੱਡੀ ਦੇ ਵਿੱਚ ਬਲਾਸਟ ਕਰਕੇ ਸੁਖਦੇਵ ਸਿੰਘ ਕਾਦੀਆਂ ਨੂੰ ਮਾਰ ਕੇ ਸੁੱਟ ਗਏ ਆ। ਪਰ ਉਹਦੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਗੁਰੂ ਸਾਹਿਬ ਨੇ ਮਿਹਰ ਕੀਤੀ ਹੈ ਵੀ ਉਹਦੀ ਜਾਨ ਬਚ ਗਈ, ਅੱਧਾ ਸਰੀਰ ਸੜ ਗਿਆ, ਦਾੜ੍ਹਾ ਸੜ ਗਿਆ, ਲੱਤਾਂ ਸੜ ਗਈਆਂ, ਪੇਟ ਸੜ ਗਿਆ, ਲੱਕ ਸੜ ਗਿਆ, ਬਾਹਾਂ ਸੜ ਗਈਆਂ, ਸਰੀਰ ਦਾ ਕੋਈ ਇਦਾਂ ਦਾ ਅੰਗ ਨਹੀਂ ਜਿੱਥੇ ਅੱਗ ਨੇ ਮਾਰ ਨਹੀਂ ਪਈ। ਆਪਣੀ ਵੱਲੋਂ ਮਾਰ ਕੇ ਸੁੱਟ ਗਏ ਆ। ਪਰ ਮੈਂ ਇਹਨਾਂ ਸਰਕਾਰਾਂ ਨੂੰ ਦੱਸਣਾ ਚਾਹੁੰਦਾ, ਤੁਸੀਂ ਸਾਡੀ ਨੌਜਵਾਨੀ ਦੇ ਵਿੱਚ ਅਕਾਲੀ ਦਲ ਵਾਰਸ ਪੰਜਾਬ ਜਥੇਬੰਦੀ ਨੂੰ ਡਲਾਉਣਾ ਚਾਹੁੰਦੇ ਹੋ, ਝੁਕਾਉਣਾ ਚਾਹੁੰਦੇ ਹੋ, ਮਾਰਨਾ ਚਾਹੁੰਦੇ ਹੋ ਵੀ ਇਹਨਾਂ ਦੇ ਨੌਜਵਾਨਾਂ ਤੇ ਪਰਚੇ ਪਾਓ, ਅੱਗਾਂ ਲਾ ਕੇ ਗੱਡੀਆਂ ਸਾੜ ਦਿਓ, ਬੰਦੇ ਮਾਰ ਦਿਓ, ਇਹ ਸ਼ਾਇਦ ਕਿਤੇ ਡਰ ਜਾਣਗੇ। ਮੈਂ ਸਮੇਂ ਦੀ ਸਰਕਾਰ ਨੂੰ ਇਹ ਗੱਲ ਦੱਸ ਦੇਣੀ ਚਾਹੁੰਦਾ, ਅਸੀਂ ਕਲਗੀਧਰ ਪਿਤਾ ਦੇ ਸਿੰਘ ਆ, ਕਲਗੀਧਰ ਪਿਤਾ ਦੇ ਸਿੰਘ ਆ। ਅਸੀਂ ਇੱਥੋਂ ਨਾ ਭੱਜਾਂਗੇ, ਨਾ ਡਰਨ ਵਾਲੇ ਆ, ਮੂੰਹ ਤੋੜਵਾਂ ਜਵਾਬ ਦੇਵਾਂਗੇ ਇਲੈਕਸ਼ਨ ਦੇ ਵਿੱਚ। ਤਰਨਤਾਰਨ ਹਲਕੇ ਦਾ ਇੱਕ ਇੱਕ ਵੋਟਰ ਇਸ ਕੀਤੀ ਧੱਕੇਸ਼ਾਹੀ ਦਾ ਜਵਾਬ ਦੇਵੇਗਾ।
ਤੁਸੀਂ ਕਾਂਗਰਸ ਨੂੰ ਕਹਿੰਦੇ ਹੋ ਦਿੱਲੀ ਦੇ ਵਿੱਚ ਅੱਗਾਂ ਲਾ ਕੇ ਸਾਡੇ ਨੌਜਵਾਨਾਂ ਨੂੰ ਸਾੜਿਆ, ਟਾਇਰ ਪਾ ਕੇ ਸਾਡੇ ਨੌਜਵਾਨਾਂ ਨੂੰ ਸਾੜਿਆ। ਤੇ ਅੱਜ ਭਗਵੰਤ ਮਾਨ ਦੀ ਸਰਕਾਰ ਨੂੰ ਅਸੀਂ ਸਵਾਲ ਕਰਦੇ ਹਾਂ, ਤੁਸੀਂ ਵੀ ਉਸੇ ਤਰੀਕੇ ਦੇ ਆ ਗਏ। ਤੁਸੀਂ ਨਵੰਬਰ ਮਹੀਨਾ ਸਾਨੂੰ ਫੇਰ ਚੇਤੇ ਕਰਾ ਦਿੱਤਾ, ਜਿਸ ਤਰ੍ਹਾਂ ਉਦੋਂ ਗਲਾਂ ਦੇ ਵਿੱਚ ਟਾਇਰ ਪਾ ਕੇ ਸਾਡੇ ਨੌਜਵਾਨਾਂ ਨੂੰ ਸਾੜਿਆ ਗਿਆ, ਲੂਹਿਆ ਗਿਆ, ਤੁਸੀਂ ਅੱਜ ਵੀ ਉਸੇ ਤਰ੍ਹਾਂ ਗੱਡੀਆਂ ਨੂੰ ਅੱਗਾਂ ਲਾ ਕੇ ਸਾਡੇ ਨੌਜਵਾਨਾਂ ਨੂੰ ਸਾੜ ਰਹੇ ਹੋ, ਸਾਡੇ ਨੌਜਵਾਨਾਂ ਨੂੰ ਲੂਹ ਰਹੇ ਹੋ। ਇਹਦੀ ਮਾਫੀ ਤੁਹਾਨੂੰ ਗੁਰੂ ਕਦੇ ਵੀ ਦਰਗਾਹ ਦੇ ਵਿੱਚ ਨਹੀਂ ਦੇਵੇਗਾ। ਅਸੀਂ ਸਰਕਾਰ ਨੂੰ, ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਜੇਕਰ ਅੱਗ ਲਾਉਣ ਵਾਲੇ ਦੋਸ਼ੀ ਅੱਜ ਸ਼ਾਮਾਂ ਤੱਕ ਨਹੀਂ ਫੜੇ ਜਾਂਦੇ ਤੇ ਅਸੀਂ ਜਥੇਬੰਦੀ ਵੱਲੋਂ ਐਲਾਨ ਕਰਦੇ ਹਾਂ, ਸੰਘਰਸ਼ ਹੋਰ ਵੀ ਤਿੱਖਾ ਕੀਤਾ ਜਾਊਗਾ, ਵੱਡੇ ਪੱਧਰ ਤੇ ਸੰਘਰਸ਼ ਉਲੀਕਿਆ ਜਾਊਗਾ। ਇਹ ਕੋਈ ਮਜ਼ਾਕ ਨਹੀਂ ਹੈ, ਇਹ ਕੋਈ ਮਜ਼ਾਕ ਨਹੀਂ ਹੈ। ਕਿਸੇ ਦੀ ਜਾਨ ਦੇ ਉੱਪਰ ਹਮਲਾ ਕਰਨਾ, ਕਿਸੇ ਨੂੰ ਮਾਰਨ ਦੀ ਕੋਸ਼ਿਸ਼ ਕਰਨੀ। ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ, ਉਹ ਸਮਝੋ ਕੁਝ। 2022 ਦੀ ਇਲੈਕਸ਼ਨ ਇਹਨਾਂ ਨੇ ਦੀਪ ਸਿੱਧੂ ਨੂੰ ਐਕਸੀਡੈਂਟ ਦਾ ਰੂਪ ਦੇ ਕੇ ਮਰਵਾ ਕੇ ਤਾਂ ਜਿੱਤੀ ਹੈ। ਅੱਜ ਵੀ ਇਹ 2025 ਦੇ ਵਿੱਚ ਸਾਡੇ ਨੌਜਵਾਨਾਂ ਨੂੰ ਮਾਰ ਕੇ, ਬੇਅੰਤਾ ਬੁੱਚੜ, ਦਿੱਲੀ ਦਾ ਲਾਲਾ ਸਾਡੇ ਨੌਜਵਾਨਾਂ ਨੂੰ ਮਾਰ ਕੇ ਇਲੈਕਸ਼ਨ ਜਿੱਤਣੀ ਚਾਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਕੱਲ ਪਰਸੋਂ ਘਟਨਾ ਹੋਈ ਹੈ, ਭਾਈ ਸੁਖਦੇਵ ਸਿੰਘ ਕਾਦੀਆਂ ਜ਼ਿਲ੍ਹਾ ਤਰਨਤਾਰਨ ਤੋਂ ਅਬਜ਼ਰਵਰ ਦੀ ਸੇਵਾ ਨਿਭਾ ਰਿਹਾ ਸਾਡਾ ਵੀਰ, ਉਹ ਜਦੋਂ 6 ਤਰੀਕ ਦੀ ਰਾਤ ਤਕਰੀਬਨ 10, 10:30 ਵਜੇ ਦਫ਼ਤਰ ਦੇ ਵਿੱਚੋਂ ਤੁਰਦਾ ਵਾ ਤੇ ਅੰਮ੍ਰਿਤਸਰ ਜਦੋਂ ਪਹੁੰਚਿਆ ਤੇ ਰਸਤੇ ਦੇ ਵਿੱਚ ਉਹਨੂੰ ਇੱਕ ਪੁਲਿਸ ਧਾਰੀ ਵਰਦੀ ਦੇ ਕਿਸੇ ਬੰਦੇ ਨੇ ਰੋਕਿਆ ਹੱਥ ਦੇ ਕੇ, ਤੇ ਸੁਖਦੇਵ ਸਿੰਘ ਗੱਡੀ ਰੋਕ ਲੈਂਦਾ ਵਾ। ਗੱਡੀ ਰੋਕਣ ਤੋਂ ਬਾਅਦ ਸੁਖਦੇਵ ਸਿੰਘ ਗੱਡੀ ਦਾ ਸੀਸਾ ਡਾਊਨ ਕਰਦਾ ਤੇ ਉਹ ਜਿਹੜਾ ਬੰਦਾ ਵਾ, ਪਤਾ ਨਹੀਂ ਉਹਦੇ ਹੱਥ ਦੇ ਵਿੱਚ ਕੀ ਹੁੰਦਾ, ਸ਼ਾਇਦ ਪੈਟਰੋਲ ਬੰਬ ਹੋਊਗਾ ਜਾਂ ਕੋਈ ਹੋਰ ਬਲਾਸਟ ਕਰਨ ਵਾਲੀ ਚੀਜ਼ ਹੋਊਗੀ, ਉਹ ਗੱਡੀ ਦੇ ਵਿੱਚ ਸੁੱਟਦਾ ਵਾ ਤੇ ਉਸੇ ਵੇਲੇ ਉਹ ਸੁੱਟ ਕੇ ਤੇ ਉੱਥੋਂ ਆਪ ਨਿਕਲ ਗਿਆ ਤੇ ਉਹ ਚੀਜ਼ ਬਲਾਸਟ ਹੋ ਜਾਂਦੀ ਹੈ। ਤੇ ਜਿਹੜੀ ਗੱਡੀ ਉਹ ਸੜ ਕੇ ਬਿਲਕੁਲ ਸਵਾਹ ਹੋ ਚੁੱਕੀ ਹੈ ਤੇ ਤੁਰੰਤ ਸੁਖਦੇਵ ਸਿੰਘ ਕਾਦੀਆਂ ਗੱਡੀ ਦੇ ਵਿੱਚੋਂ ਬਾਰੀ ਖੋਲ ਕੇ ਆਪ ਬਾਹਰ ਨਿਕਲਦਾ ਪਿਛਲੀ ਬਾਰੀ ਥਾਣੀ, ਤੇ ਜਿਹੜੀ ਗੱਡੀ ਹੈ, ਗੱਡੀ ਥੋੜੇ ਸਮੇਂ ਦੇ ਵਿੱਚ ਹੀ ਸੜ ਕੇ ਸਵਾਹ ਹੋ ਗਈ, ਬਿਲਕੁਲ ਖਤਮ ਹੋ ਗਈ ਗੱਡੀ। ਤੇ ਗੱਲ ਸਾਨੂੰ ਸੋਚਣ ਤੇ ਮਜਬੂਰ ਕਰਦੀ ਹੈ। ਸੁਖਦੇਵ ਸਿੰਘ ਕਾਦੀਆਂ ਇਲੈਕਸ਼ਨ ਇੰਚਾਰਜ ਹੈ, ਇਲੈਕਸ਼ਨ ਇੰਚਾਰਜ, ਜਿੰਨੀ ਵੀ ਸਾਡੀ ਤਰਨਤਾਰਨ ਦੀ ਇਲੈਕਸ਼ਨ ਚੱਲ ਰਹੀ ਹੈ, ਉਹਦਾ ਇੰਚਾਰਜ ਆ ਸੁਖਦੇਵ ਸਿੰਘ ਕਾਦੀਆਂ। ਉਹਦੇ ਕੋਲ ਇੱਕ ਪਾਵਰ ਆ, ਕਿਤੇ ਵੀ ਸਾਈਨ ਕਰਨੇ ਆ ਇਲੈਕਸ਼ਨ ਦੇ ਵਿੱਚ ਜਾਂ ਕਿਤੇ ਵੀ ਕੋਈ ਕਾਗਜ਼ ਪੱਤਰ ਦੇਣਾ ਕਿਸੇ ਨੂੰ, ਕੋਈ ਥਾਣੇ ਕਚਹਿਰੀ ਕਿਤੇ ਵੀ ਜਾਣਾ ਵਾ, ਉਹ ਸਾਰੀ ਪਾਵਰ ਸੁਖਦੇਵ ਸਿੰਘ ਕਾਦੀਆਂ ਦੇ ਹੱਥ ਸੀ। ਸਾਰਾ ਸਿਸਟਮ ਇਲੈਕਸ਼ਨ ਨੂੰ ਕੰਟਰੋਲ ਕਰ ਰਿਹਾ ਸੀ, ਵਧੀਆ ਤਰੀਕੇ ਦੇ ਨਾਲ ਲੀਡ ਕਰ ਰਿਹਾ ਸੀ। ਪਿੰਡਾਂ ਦੇ ਵਿੱਚ ਮੀਟਿੰਗਾਂ ਕਰਾਉਣੀਆਂ, ਰੋਡ ਸ਼ੋਅ ਦੇ ਮੈਪ ਤਿਆਰ ਕਰਨੇ, ਰੋਡ ਸ਼ੋਅ ਅੱਜ ਕਿੱਥੋਂ ਕਿੱਥੇ ਜਾ ਰਿਹਾ, ਕੀ ਕਰਨਾ, ਮਨਦੀਪ ਸਿੰਘ ਨੇ ਕਿੱਥੇ ਜਾਣਾ, ਬਾਪੂ ਜੀ ਨੇ ਕਿੱਥੇ ਜਾਣਾ, ਸਾਰੀ ਇਸ ਤਰੀਕੇ ਦੇ ਨਾਲ ਸਾਡੀ ਤਿਆਰੀ ਇਹ ਵੀਰ ਬਹੁਤ ਵੱਡੇ ਪੱਧਰ ਤੇ ਕਰ ਰਿਹਾ ਸੀ। ਇਹ ਪੜ੍ਹਿਆ ਲਿਖਿਆ ਨੌਜਵਾਨ ਆ ਤੇ ਦਿੱਲੀ ਦੀ ਅੱਖ ਦੇ ਵਿੱਚ ਅੱਖ ਪਾ ਕੇ ਕਰਨ ਵਾਲਾ, ਅੱਖ ਦੇ ਵਿੱਚ ਅੱਖ ਪਾ ਕੇ ਗੱਲ ਕਰਨ ਵਾਲਾ ਨੌਜਵਾਨ ਹੈ। ਜਦੋਂ ਪਿਛਲੇ ਦਿਨੀਂ ਅਸੀਂ ਤਰਨਤਾਰਨ ਦੇ ਵਿੱਚ NSA ਰੱਦ ਕਰਨ ਵਾਸਤੇ ਇਹਨਾਂ ਨੂੰ ਮੰਗ ਪੱਤਰ ਦਿੱਤੇ DC ਸਾਹਿਬ ਨੂੰ ਜਾਂ SDM ਸਾਹਿਬ ਨੂੰ, ਉਦਣ ਵੀ ਸੁਖਦੇਵ ਸਿੰਘ ਕਾਦੀਆਂ ਨੇ ਵੱਡੇ ਵੱਡੇ ਅਫਸਰਾਂ ਦੇ ਸਾਹਮਣੇ, SDM ਦੇ ਸਾਹਮਣੇ ਅੱਖ 'ਚ ਅੱਖ ਪਾ ਕੇ ਗਿਆ ਸੀ ਵੀ ਅਸੀਂ ਕਿੱਥੇ ਜਾਈਏ, ਸਾਡੀ ਸੁਣਵਾਈ ਕਿੱਥੇ ਹੈ? ਜੇ ਥਾਣੇ ਕਚਹਿਰੀਆਂ ਸਾਡੀ ਸੁਣਵਾਈ ਨਹੀਂ ਕਰ ਰਹੀਆਂ ਤੇ ਅਸੀਂ ਕਿੱਥੇ ਜਾਈਏ? ਹੁਣ ਵੀ ਉਹ ਸਵਾਲ ਕਰ ਰਿਹਾ ਸੀ ਭਗਵੰਤ ਮਾਨ ਦੀ ਸਰਕਾਰ ਨੂੰ ਵੀ ਜਿਹਨੂੰ ਤੁਸੀਂ ਨਸ਼ਾ ਤਸਕਰ ਕਹਿੰਦੇ ਸੀ, ਉਹਨੂੰ ਤੁਸੀਂ ਸ਼ੀਟ ਦੇ ਦਿੱਤੀ। ਅੱਜ ਵੀ ਉਹ ਸਵਾਲ ਕਰ ਰਿਹਾ ਸੀ, ਤੁਸੀਂ ਸਾਡੇ ਨੌਜਵਾਨਾਂ ਤੇ NSA ਲਾਈ। ਅੱਜ ਵੀ ਉਹ ਸਵਾਲ ਕਰ ਰਿਹਾ ਸੀ ਵੀ ਨਸ਼ੇ ਦੇ ਨਾਲ ਆਏ ਦਿਨ ਨੌਜਵਾਨੀ ਮਰ ਰਹੀ ਹੈ। ਇਹ ਉਹਦੇ ਸਵਾਲ ਕਰਨਾ ਗੁਨਾਹ ਹੋ ਗਏ। ਉਹ ਨੌਜਵਾਨ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਕਿ ਗੱਡੀ ਦੇ ਵਿੱਚ ਬਲਾਸਟ ਕਰਕੇ ਸੁਖਦੇਵ ਸਿੰਘ ਕਾਦੀਆਂ ਨੂੰ ਮਾਰ ਕੇ ਸੁੱਟ ਗਏ ਆ, ਪਰ ਉਹਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਗੁਰੂ ਸਾਹਿਬ ਨੇ ਮਿਹਰ ਕੀਤੀ ਹੈ ਵੀ ਉਹਦੀ ਜਾਨ ਬਚ ਗਈ। ਅੱਧਾ ਸਰੀਰ ਸੜ ਗਿਆ, ਦਾੜ੍ਹਾ ਸੜ ਗਿਆ, ਲੱਤਾਂ ਸੜ ਗਈਆਂ, ਪੇਟ ਸੜ ਗਿਆ, ਲੱਕ ਸੜ ਗਿਆ, ਬਾਹਾਂ ਸੜ ਗਈਆਂ, ਸਰੀਰ ਦਾ ਕੋਈ ਇਦਾਂ ਦਾ ਅੰਗ ਨਹੀਂ ਜਿੱਥੇ ਅੱਗ ਨਹੀਂ ਮਾਰਨੀ ਪਈ। ਆਪਣੀ ਵੱਲੋਂ ਮਾਰ ਕੇ ਸੁੱਟ ਗਏ ਆ। ਪਰ ਮੈਂ ਇਹਨਾਂ ਸਰਕਾਰਾਂ ਨੂੰ ਦੱਸਣਾ ਚਾਹੁੰਦਾ, ਤੁਸੀਂ ਸਾਡੀ ਨੌਜਵਾਨੀ ਦੇ ਵਿੱਚ ਅਕਾਲੀ ਦਲ ਵਾਰਸ ਪੰਜਾਬ ਜਥੇਬੰਦੀ ਨੂੰ ਡਲਾਉਣਾ ਚਾਹੁੰਦੇ ਹੋ, ਝੁਕਾਉਣਾ ਚਾਹੁੰਦੇ ਹੋ, ਮਾਰਨਾ ਚਾਹੁੰਦੇ ਹੋ ਵੀ ਇਹਨਾਂ ਦੇ ਨੌਜਵਾਨਾਂ ਤੇ ਪਰਚੇ ਪਾਓ, ਅੱਗਾਂ ਲਾ ਕੇ ਗੱਡੀਆਂ ਸਾੜ ਦਿਓ, ਬੰਦੇ ਮਾਰ ਦਿਓ, ਇਹ ਸ਼ਾਇਦ ਕਿਤੇ ਡਰ ਜਾਣਗੇ। ਮੈਂ ਸਮੇਂ ਦੀ ਸਰਕਾਰ ਨੂੰ ਇਹ ਗੱਲ ਦੱਸ ਦੇਣੀ ਚਾਹੁੰਦਾ, ਅਸੀਂ ਕਲਗੀਧਰ ਪਿਤਾ ਦੇ ਸਿੰਘ ਆ, ਕਲਗੀਧਰ ਪਿਤਾ ਦੇ ਸਿੰਘ ਆ। ਅਸੀਂ ਇੱਥੋਂ ਨਾ ਭੱਜਾਂਗੇ, ਨਾ ਡਰਨ ਵਾਲੇ ਆ, ਮੂੰਹ ਤੋੜਵਾਂ ਜਵਾਬ ਦੇਵਾਂਗੇ ਇਲੈਕਸ਼ਨ ਦੇ ਵਿੱਚ। ਤਰਨਤਾਰਨ ਨੌਜਵਾਨਾਂ ਨੂੰ ਸਾੜਿਆ ਗਿਆ, ਲੂਹਿਆ ਗਿਆ, ਤੁਸੀਂ ਅੱਜ ਵੀ ਉਸੇ ਤਰ੍ਹਾਂ ਗੱਡੀਆਂ ਨੂੰ ਅੱਗਾਂ ਲਾ ਕੇ ਸਾਡੇ ਨੌਜਵਾਨਾਂ ਨੂੰ ਸਾੜ ਰਹੇ ਹੋ, ਸਾਡੇ ਨੌਜਵਾਨਾਂ ਨੂੰ ਲੂਹ ਰਹੇ ਹੋ। ਇਹਦੀ ਮਾਫੀ ਤੁਹਾਨੂੰ ਜੇਕਰ ਅੱਗ ਲਾਉਣ ਕਰਦੇ ਆ, ਸੰਘਰਸ਼ ਹੋਰ ਵੀ ਤਿੱਖਾ ਕੀਤਾ ਜਾਊਗਾ। ਕਿਸੇ ਦੀ ਜਾਨ ਦੇ ਉੱਪਰ ਹਮਲਾ ਕਰਨਾ, ਕਿਸੇ ਨੂੰ।
ਉਹ ਸਮਝੋ ਕੁਝ, 2022 ਦੀ ਇਲੈਕਸ਼ਨ ਇਹਨਾਂ ਨੇ ਦੀਪ ਸਿੱਧੂ ਨੂੰ ਐਕਸੀਡੈਂਟ ਦਾ ਰੂਪ ਦੇ ਕੇ ਮਰਵਾ ਕੇ ਤਾਂ ਜਿੱਤੀ ਹੈ। ਅੱਜ ਵੀ ਤਾਂ ਬੁੱਚੜ ਦਿੱਲੀ ਦਾ ਲਾਲਾ ਸਾਡੇ ਨੌਜਵਾਨਾਂ ਨੂੰ ਮਾਰ ਕੇ ਇਲੈਕਸ਼ਨ ਜਿੱਤਣੀ ਚਾਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਕੱਲ ਪਰਸੋਂ ਘਟਨਾ ਹੋਈ ਹੈ, ਭਾਈ ਸੁਖਦੇਵ ਸਿੰਘ ਕਾਦੀਆਂ ਜ਼ਿਲ੍ਹਾ ਤਰਨਤਾਰਨ ਤੋਂ ਅਬਜ਼ਰਵਰ ਦੀ ਸੇਵਾ ਨਿਭਾ ਰਿਹਾ ਸਾਡਾ ਵੀਰ, ਉਹ ਜਦੋਂ 6 ਤਰੀਕ ਦੀ ਰਾਤ ਤਕਰੀਬਨ 10, 10:30 ਵਜੇ ਦਫ਼ਤਰ ਦੇ ਵਿੱਚੋਂ ਤੁਰਦਾ ਵਾ ਤੇ ਅੰਮ੍ਰਿਤਸਰ ਜਦੋਂ ਪਹੁੰਚਿਆ ਤੇ ਰਸਤੇ ਦੇ ਵਿੱਚ ਉਹਨੂੰ ਇੱਕ ਪੁਲਿਸ ਧਾਰੀ ਵਰਦੀ ਦੇ ਕਿਸੇ ਬੰਦੇ ਨੇ ਰੋਕਿਆ ਹੱਥ ਦੇ ਕੇ, ਤੇ ਸੁਖਦੇਵ ਸਿੰਘ ਗੱਡੀ ਰੋਕ ਲੈਂਦਾ ਵਾ। ਗੱਡੀ ਰੋਕਣ ਤੋਂ ਬਾਅਦ ਸੁਖਦੇਵ ਸਿੰਘ ਗੱਡੀ ਦਾ ਸੀਸਾ ਡਾਊਨ ਕਰਦਾ ਤੇ ਉਹ ਜਿਹੜਾ ਬੰਦਾ ਵਾ, ਪਤਾ ਨਹੀਂ ਉਹਦੇ ਹੱਥ ਦੇ ਵਿੱਚ ਕੀ ਹੁੰਦਾ, ਸ਼ਾਇਦ ਪੈਟਰੋਲ ਬੰਬ ਹੋਊਗਾ ਜਾਂ ਕੋਈ ਹੋਰ ਬਲਾਸਟ ਕਰਨ ਵਾਲੀ ਚੀਜ਼ ਹੋਊਗੀ, ਉਹ ਗੱਡੀ ਦੇ ਵਿੱਚ ਸੁੱਟਦਾ ਵਾ ਤੇ ਉਸੇ ਵੇਲੇ ਉਹ ਸੁੱਟ ਕੇ ਤੇ ਉੱਥੋਂ ਆਪ ਨਿਕਲ ਗਿਆ ਤੇ ਉਹ ਚੀਜ਼ ਬਲਾਸਟ ਹੋ ਜਾਂਦੀ ਹੈ ਤੇ ਜਿਹੜੀ ਗੱਡੀ ਉਹ ਸੜ ਕੇ ਬਿਲਕੁਲ ਸਵਾਹ ਹੋ ਚੁੱਕੀ ਹੈ। ਤੇ ਤੁਰੰਤ ਸੁਖਦੇਵ ਸਿੰਘ ਕਾਦੀਆਂ ਗੱਡੀ ਦੇ ਬਾਹਰ ਨਿਕਲਦਾ ਪਿਛਲੀ ਬਾਰੀ ਥਾਣੀ, ਤੇ ਜਿਹੜੀ ਗੱਡੀ ਹੈ, ਗੱਡੀ ਥੋੜੇ ਗੱਲ ਸਾਨੂੰ ਸੋਚਣ ਤੇ ਮਜਬੂਰ ਕਰਦੀ ਹੈ। ਸੁਖਦੇਵ ਸਿੰਘ ਕਾਦੀਆਂ ਇਲੈਕਸ਼ਨ ਇੰਚਾਰਜ ਹੈ, ਇਲੈਕਸ਼ਨ ਇੰਚਾਰਜ, ਜਿੰਨੀ ਵੀ ਸਾਡੀ ਤਰਨਤਾਰਨ ਦੀ ਇਲੈਕਸ਼ਨ ਚੱਲ ਰਹੀ ਹੈ, ਉਹਦਾ ਇੰਚਾਰਜ ਆ ਸੁਖਦੇਵ ਸਿੰਘ ਕਾਦੀਆਂ। ਉਹਦੇ ਕੋਲ ਇੱਕ ਪਾਵਰ ਆ, ਕਿਤੇ ਵੀ ਸਾਈਨ ਕਰਨੇ ਆ ਇਲੈਕਸ਼ਨ ਦੇ ਵਿੱਚ ਜਾਂ ਕਿਤੇ ਵੀ ਕੋਈ ਕਾਗਜ਼ ਪੱਤਰ ਦੇਣਾ ਕਿਸੇ ਨੂੰ, ਕੋਈ ਥਾਣੇ ਕਚਹਿਰੀ ਕਿਤੇ ਵੀ ਜਾਣਾ ਵਾ, ਉਹ ਸਾਰੀ ਪਾਵਰ ਸੁਖਦੇਵ ਸਿੰਘ ਕਾਦੀਆਂ ਦੇ ਹੱਥ ਸੀ। ਸਾਰਾ ਸਿਸਟਮ ਇਲੈਕਸ਼ਨ ਨੂੰ ਕੰਟਰੋਲ ਕਰ ਰਿਹਾ ਸੀ, ਵਧੀਆ ਤਰੀਕੇ ਦੇ ਨਾਲ ਲੀਡ ਕਰ ਰਿਹਾ ਸੀ। ਪਿੰਡਾਂ ਦੇ ਵਿੱਚ ਮੀਟਿੰਗਾਂ ਕਰਾਉਣੀਆਂ, ਰੋਡ ਸ਼ੋਅ ਦੇ ਮੈਪ ਤਿਆਰ ਕਰਨੇ, ਰੋਡ ਸ਼ੋਅ ਅੱਜ ਕਿੱਥੋਂ ਕਿੱਥੇ ਜਾ ਰਿਹਾ, ਕੀ ਕਰਨਾ, ਮਨਦੀਪ ਸਿੰਘ ਨੇ ਕਿੱਥੇ ਜਾਣਾ, ਬਾਪੂ ਜੀ ਨੇ ਕਿੱਥੇ ਜਾਣਾ, ਸਾਰੀ ਇਸ ਤਰੀਕੇ ਦੇ ਨਾਲ ਸਾਡੀ ਤਿਆਰੀ ਇਹ ਵੀਰ ਬਹੁਤ ਵੱਡੇ ਪੱਧਰ ਤੇ ਕਰ ਰਿਹਾ ਸੀ। ਇਹ ਪੜ੍ਹਿਆ ਲਿਖਿਆ ਨੌਜਵਾਨ ਆ ਤੇ ਦਿੱਲੀ ਦੀ ਅੱਖ ਦੇ ਵਿੱਚ ਅੱਖ ਪਾ ਕੇ ਕਰਨ ਵਾਲਾ, ਅੱਖ ਦੇ ਵਿੱਚ ਅੱਖ ਪਾ ਕੇ ਗੱਲ ਕਰਨ ਵਾਲਾ ਨੌਜਵਾਨ ਹੈ। ਜਦੋਂ ਪਿਛਲੇ ਦਿਨੀਂ ਅਸੀਂ ਤਰਨਤਾਰਨ ਦੇ ਵਿੱਚ NSA ਰੱਦ ਕਰਨ ਵਾਸਤੇ ਇਹਨਾਂ ਨੂੰ ਮੰਗ ਪੱਤਰ ਦਿੱਤੇ DC ਸਾਹਿਬ ਨੂੰ ਜਾਂ SDM ਸਾਹਿਬ ਨੂੰ, ਉਦਣ ਵੀ ਸੁਖਦੇਵ ਸਿੰਘ ਕਾਦੀਆਂ ਨੇ ਵੱਡੇ ਵੱਡੇ ਅਫਸਰਾਂ ਦੇ ਸਾਹਮਣੇ, SDM ਦੇ ਸਾਹਮਣੇ ਅੱਖ 'ਚ ਅੱਖ ਪਾ ਕੇ ਗਿਆ ਸੀ ਵੀ ਅਸੀਂ ਕਿੱਥੇ ਜਾਈਏ, ਸਾਡੀ ਸੁਣਵਾਈ ਕਿੱਥੇ ਹੈ? ਜੇ ਥਾਣੇ ਕਚਹਿਰੀਆਂ ਸਾਡੀ ਸੁਣਵਾਈ ਨਹੀਂ ਕਰ ਰਹੀਆਂ ਤੇ ਅਸੀਂ ਕਿੱਥੇ ਜਾਈਏ? ਹੁਣ ਵੀ ਉਹ ਸਵਾਲ ਕਰ ਰਿਹਾ ਸੀ ਭਗਵੰਤ ਮਾਨ ਦੀ ਸਰਕਾਰ ਨੂੰ ਵੀ ਜਿਹਨੂੰ ਤੁਸੀਂ ਨਸ਼ਾ ਤਸਕਰ ਕਹਿੰਦੇ ਸੀ, ਉਹਨੂੰ ਤੁਸੀਂ ਸ਼ੀਟ ਦੇ ਦਿੱਤੀ। ਅੱਜ ਵੀ ਉਹ ਸਵਾਲ ਕਰ ਰਿਹਾ ਸੀ, ਤੁਸੀਂ ਸਾਡੇ ਨੌਜਵਾਨਾਂ ਤੇ NSA ਲਾਈ। ਅੱਜ ਵੀ ਉਹ ਸਵਾਲ ਕਰ ਰਿਹਾ ਸੀ ਵੀ ਨਸ਼ੇ ਦੇ ਨਾਲ ਆਏ ਦਿਨ ਨੌਜਵਾਨੀ ਮਰ ਰਹੀ ਹੈ।
ਇਹ ਉਹਦੇ ਸਵਾਲ ਕਰਨਾ ਗੁਨਾਹ ਹੋ ਗਏ। ਉਹ ਨੌਜਵਾਨ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ। ਤੇਲ ਪਾ ਕੇ ਅੱਗ ਲਾ ਦੇਣੀ ਕੋਈ ਆਮ ਘਟਨਾ ਨਹੀਂ ਹੈ। ਆਪਣੀ ਵੱਲੋਂ ਉਹ ਅੱਗ ਲਾ ਕੇ ਗੱਡੀ ਦੇ ਵਿੱਚ ਬਲਾਸਟ ਕਰਕੇ ਸੁਖਦੇਵ ਸਿੰਘ ਕਾਦੀਆਂ, ਗੁਰੂ ਸਾਹਿਬ ਨੇ ਮਿਹਰ ਕੀਤੀ ਆ ਵੀ ਉਹਦੀ ਜਾਨ ਬਚ ਗਈ, ਅੱਧਾ ਸਰੀਰ ਸੜ ਗਿਆ, ਦਾੜ੍ਹਾ ਸੜ ਗਿਆ, ਲੱਤਾਂ ਸੜ ਗਈਆਂ, ਪੇਟ ਸੜ ਗਿਆ, ਲੱਕ ਸੜ ਗਿਆ, ਬਾਹਾਂ ਸੜ ਗਈਆਂ, ਸਰੀਰ ਦਾ ਕੋਈ ਇਦਾਂ ਦਾ ਅੰਗ ਨਹੀਂ ਜਿੱਥੇ ਅੱਗ ਨੇ ਮਾਰ ਨਹੀਂ ਪਈ। ਆਪਣੀ ਵੱਲੋਂ ਮਾਰ ਕੇ ਸੁੱਟ ਗਏ ਆ। ਪਰ ਮੈਂ ਇਹਨਾਂ ਸਰਕਾਰਾਂ ਨੂੰ ਦੱਸਣਾ ਚਾਹੁੰਦਾ, ਤੁਸੀਂ ਸਾਡੀ ਨੌਜਵਾਨੀ ਦੇ ਵਿੱਚ ਅਕਾਲੀ ਦਲ ਵਾਰਸ ਪੰਜਾਬ ਜਥੇਬੰਦੀ ਨੂੰ ਡਲਾਉਣਾ ਚਾਹੁੰਦੇ ਹੋ, ਝੁਕਾਉਣਾ ਚਾਹੁੰਦੇ ਹੋ, ਮਾਰਨਾ ਚਾਹੁੰਦੇ ਹੋ ਵੀ ਇਹਨਾਂ ਦੇ ਨੌਜਵਾਨਾਂ ਤੇ ਪਰਚੇ ਪਾਓ, ਅੱਗਾਂ ਲਾ ਕੇ ਗੱਡੀਆਂ ਸਾੜ ਦਿਓ, ਬੰਦੇ ਮਾਰ ਦਿਓ, ਇਹ ਸ਼ਾਇਦ ਕਿਤੇ ਡਰ ਜਾਣਗੇ। ਮੈਂ ਸਮੇਂ ਦੀ ਸਰਕਾਰ ਨੂੰ ਇਹ ਗੱਲ ਦੱਸ ਦੇਣੀ ਚਾਹੁੰਦਾ, ਅਸੀਂ ਕਲਗੀਧਰ ਪਿਤਾ ਦੇ ਸਿੰਘ ਆ, ਕਲਗੀਧਰ ਇਲੈਕਸ਼ਨ ਦੇ ਵਿੱਚ ਤਰਨਤਾਰਨ ਹਲਕੇ ਦਾ ਇੱਕ ਇੱਕ ਵੋਟਰ ਇਸ ਕੀਤੀ ਧੱਕੇਸ਼ਾਹੀ ਦਾ ਜਵਾਬ ਦੇਵੇਗਾ। ਤੁਸੀਂ ਕਾਂਗਰਸ ਨੂੰ ਕਹਿੰਦੇ ਹੋ ਦਿੱਲੀ ਦੇ ਵਿੱਚ ਅੱਗਾਂ ਲਾ ਕੇ ਸਾਡੇ ਨੌਜਵਾਨਾਂ ਨੂੰ ਸਾੜਿਆ, ਟਾਇਰ ਪਾ ਕੇ ਸਾਡੇ ਨੌਜਵਾਨਾਂ ਨੂੰ ਸਾੜਿਆ, ਤੇ ਅੱਜ ਭਗਵੰਤ ਮਾਨ ਦੀ ਸਰਕਾਰ ਨੂੰ ਅਸੀਂ ਸਵਾਲ ਕਰਦੇ ਹਾਂ, ਤੁਸੀਂ ਵੀ ਉਸੇ ਤਰੀਕੇ ਦੇ ਆ ਗਏ। ਤੁਸੀਂ ਨਵੰਬਰ ਮਹੀਨਾ ਸਾਨੂੰ ਫੇਰ ਚੇਤੇ ਕਰਾ ਦਿੱਤਾ, ਜਿਸ ਤਰ੍ਹਾਂ ਉਦੋਂ ਗਲਾਂ ਦੇ ਵਿੱਚ ਟਾਇਰ ਪਾ ਕੇ ਸਾਡੇ ਨੌਜਵਾਨਾਂ ਨੂੰ ਸਾੜਿਆ ਗਿਆ, ਲੂਹਿਆ ਗਿਆ, ਤੁਸੀਂ ਅੱਜ ਵੀ ਉਸੇ ਤਰ੍ਹਾਂ ਗੱਡੀਆਂ ਨੂੰ ਅੱਗਾਂ ਲਾ ਕੇ ਸਾਡੇ ਨੌਜਵਾਨਾਂ ਨੂੰ ਸਾੜ ਰਹੇ ਹੋ, ਸਾਡੇ ਨੌਜਵਾਨਾਂ ਨੂੰ ਲੂਹ ਰਹੇ ਹੋ। ਇਹਦੀ ਮਾਫੀ ਤੁਹਾਨੂੰ ਗੁਰੂ ਕਦੇ ਵੀ ਦਰਗਾਹ ਦੇ ਵਿੱਚ ਨਹੀਂ ਦੇਵੇਗਾ। ਅਸੀਂ ਸਰਕਾਰ ਨੂੰ, ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਜੇਕਰ ਅੱਗ ਲਾਉਣ ਵਾਲੇ ਦੋਸ਼ੀ ਅੱਜ ਸ਼ਾਮਾਂ ਤੱਕ ਨਹੀਂ ਫੜੇ ਜਾਂਦੇ ਤੇ ਅਸੀਂ ਜਥੇਬੰਦੀ ਵੱਲੋਂ ਐਲਾਨ ਕਰਦੇ ਹਾਂ, ਸੰਘਰਸ਼ ਹੋਰ ਵੀ ਤਿੱਖਾ ਕੀਤਾ ਜਾਊਗਾ, ਵੱਡੇ ਪੱਧਰ ਤੇ ਸੰਘਰਸ਼ ਉਲੀਕਿਆ ਜਾਊਗਾ। ਇਹ ਕੋਈ ਮਜ਼ਾਕ ਨਹੀਂ ਹੈ, ਇਹ ਕੋਈ ਮਜ਼ਾਕ ਨਹੀਂ ਹੈ। ਕਿਸੇ ਦੀ ਜਾਨ ਦੇ ਉੱਪਰ ਹਮਲਾ ਕਰਨਾ, ਕਿਸੇ ਨੂੰ ਮਾਰਨ ਦੀ ਕੋਸ਼ਿਸ਼ ਕਰਨੀ। ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ, ਉਹ ਸਮਝੋ ਕੁਝ। 2022 ਦੀ ਇਲੈਕਸ਼ਨ ਇਹਨਾਂ ਨੇ ਦੀਪ ਸਿੱਧੂ ਨੂੰ ਐਕਸੀਡੈਂਟ ਦਾ ਰੂਪ ਦੇ ਕੇ ਮਰਵਾ ਕੇ ਤਾਂ ਜਿੱਤੀ ਹੈ। ਅੱਜ ਵੀ ਇਹ 2025 ਦੇ ਵਿੱਚ ਸਾਡੇ ਨੌਜਵਾਨਾਂ ਨੂੰ ਮਾਰ ਕੇ ਬੇਅੰਤਾ ਬੁੱਚੜ, ਦਿੱਲੀ ਦਾ ਲਾਲਾ ਸਾਡੇ ਨੌਜਵਾਨਾਂ ਨੂੰ ਮਾਰ ਕੇ ਇਲੈਕਸ਼ਨ ਜਿੱਤਣੀ ਚਾਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।